ਮਿੱਤਰੋ, ਕੈੜੇ ਜੇ ਹੋ ਕੇ ਬਹਿ ਜਾਓ। ਅੱਜ ਬਲੌਗ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਦਾ ਪਾਉਣ ਲੱਗੇ। ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਪੂਰੇ ਤੇਰਾਂ ਚੌਦਾਂ ਜਾਨਵਰ ਵਿਕਾਊ ਦਿਖਾਉਣੇ ਆ ਤੁਹਾਨੂੰ। ਸਾਰੇ ਤਰ੍ਹਾਂ ਦੇ ਆ, ਛੋਟੇ ਮੁੱਲ ਤੋਂ ਲੈ ਕੇ ਉੱਚੇ ਮੁੱਲ ਦੇ ਜਾਨਵਰ ਆ। ਬਛੇਰੀਆਂ ਖੜੀਆਂ, ਬਛੇਰੇ ਖੜੇ ਆ। ਆਹ ਮੰਨ ਲਓ ਨਕੰਦ ਜਾਨਵਰਾਂ ਦੇ ਹੀ ਆ, ਜਿਹਨੂੰ ਆਪਾਂ ਦੁੱਧ ਦੰਦ ਕਹਿੰਦੇ ਨੇ। ਸਾਰੇ ਜਾਨਵਰ ਹੀ ਦੁੱਧ ਦੰਦ ਆ, ਜ਼ਿਆਦਾ ਬਛੇਰੀਆਂ ਨੇ, ਤਿੰਨ ਬਛੇਰੇ ਆ। ਜਿੱਧਰੋਂ ਮਰਜ਼ੀ ਸ਼ੁਰੂ ਹੋ ਜਾਈਏ, ਸਾਰੇ ਜਾਨਵਰ ਇਕੱਲੇ ਇਕੱਲੇ ਹੀ ਡਿਟੇਲ ਦਵਾਂਗੇ। ਵਿੱਚ ਵਾਈਟ ਗੋਲਡ ਵੀ ਆ ਤੇ ਵਿੱਚ ਕਾਲਾ ਮਾਲ ਵੀ ਪੂਰਾ ਹੀ ਆ। ਇਹਨੂੰ ਖੁੱਲੀ ਛੱਡ ਦੇ ਇਹਨੂੰ ਵੀ ਨਾਲ ਹੀ। ਮਿੱਤਰੋ, ਸਾਰਿਆਂ ਤੋਂ ਪਹਿਲਾਂ ਨੀਲੀ ਵਛੇਰੀ ਚੈੱਕ ਕਰੋ। ਦੂਧੀਆ ਪੰਜਾਬ ਵਛੇਰੀ ਆ, ਜਿਹਨੇ ਬਰਾਤਾਂ ਵਾਸਤੇ, ਨੁਕਰੇ ਬੱਚਿਆਂ ਵਾਸਤੇ ਲੈਣੀ ਆ। ਆਹ ਦੇਖ ਸਕਦਾ, ਕਿਉਂਕਿ ਬੱਚੀ ਨੁਕਰੀ ਜਿਵੇਂ ਜਿਵੇਂ ਉਮਰ ਹੋਈ ਜਾਣੀ ਇਹਨੇ ਨੁਕਰਾਪਣ ਦਿਖਾਈ ਜਾਣਾ ਆਪਦਾ। ਤੇ ਸੱਤ ਅੱਠ ਮਹੀਨਿਆਂ ਦੀ ਉਮਰ ਆ ਜੀ, ਰੇਟ ਜਾਇਜ਼ ਆ। ਇਹਦਾ ਪਿਓ ਆ ਜਿਹੜਾ ਚੈਂਪੀਅਨ, ਹਨੂਮਾਨਗੜ੍ਹ ਦਾ ਚੈਂਪੀਅਨ ਹੈ, ਹਰਿਆਣੇ ਤੇ ਖੜਾ। ਤੇ ਇਹ ਮਹੂਆ ਦੋ ਨੰਬਰ ਤੇ ਵਛੇਰੀ ਮਹੂ। ਪਹਿਲਾਂ ਨਕੰਦ ਵਛੇਰੀ ਚੈੱਕ ਕਰੋ। ਵੀਹ ਕੁ ਮਹੀਨੇ ਉਮਰ ਆ ਬੱਚੀ ਦੀ, ਨਾਟੋਂ ਬਾਹਰ ਹਾਈਟ ਆ, ਮੱਥੇ ਸਿਰਫ ਫੁੱਲ ਆ। ਤੇ ਇਹ ਆ ਕਿਹੜੇ ਤੋਂ ਭਰਾਈ ਆਪਾਂ? ਗੁਰਦਿੱਤ ਤੋਂ ਭਰਾਈ ਹੈ ਨਾ, ਇਹ ਗੁਰਦਿੱਤ ਤੋਂ ਭਰਾਤੀ ਮਿੱਤਰੋ। ਦੋ ਜੰਪ ਦੇਤੇ, ਸਾਰੀ ਫੋਟੋ ਵੀਡੀਓ ਮਿਲ ਜੂ। ਚੰਗੀ ਆ, ਬਾਡੀ ਬੂਡੀ ਬਹੁਤ ਚੰਗੀ ਆ, ਤੋਰੇ ਤੂਰੇ ਦੀ ਸਵਾਰੀ ਵੀ ਪਾਸ, ਪਰ ਉਮਰੋਂ ਦੰਦ ਪਾਟੇ ਦੇਖ ਲਓ, ਹਜੇ ਦੁੱਧ ਦੰਦੀ ਆ। ਨਕੰਦ ਆ, ਬਾਡੀ ਸੋਹਣੀ ਸੀ, ਵੇਟ ਸੋਹਣਾ ਪਿਆ ਹੋਇਆ ਸੀ, ਤਾਂ ਆਪਾਂ ਇਹ ਤੇ ਘੋੜਾ ਛੱਡਤਾ ਜੀ। ਤੇ ਨੰਬਰ ਤਿੰਨ ਤੇ ਆ ਬੱਚਾ ਚੈੱਕ ਕਰੋ, ਇਕਾਹਠ ਇੰਚ ਹਾਈਟ ਆ, ਪੰਦਰਾਂ ਮਹੀਨੇ ਉਮਰ ਆ, ਘੱਲਾਂ ਵਾਲੇ ਚੇਤਕ ਦਾ। ਮਾਂ ਇਹਦੀ ਸਿੰਧ ਵੱਜਦੀ ਆ, ਇੱਕ ਵੀ ਦਾਗ ਦਾਗ ਨਹੀਂ, ਇੱਕ ਵੀ ਸਪੌਟ ਨਹੀਂ। ਨਖਰਾ, ਕੰਨ ਕੰਡੀਸ਼ਨ ਚੰਗੀ ਆ, ਕੰਨ ਸਿੰਧਵਾਜ ਵਾਲਾ, ਬਾਲ ਭੌਰੀਆਂ ਜਮਾ ਸਾਫ ਆ, ਹੱਡਾਂ ਪੈਰਾਂ ਦਾ ਸਾਫ ਆ ਪੂਰਾ। ਕਹਿਣ ਦਾ ਮਤਲਬ ਪੂਰੀ ਚੰਗੀ ਕੰਡੀਸ਼ਨ ਦਾ ਸਾਹਣ ਬੰਨ ਵਾਲਾ। ਬਾਬਾ ਇਹਨੂੰ ਲੰਮੀ ਉਮਰ ਦਵੇ, ਜਿੱਥੋਂ ਤਾਈਂ ਸਾਡੀ ਉਮੀਦ ਆ। ਬਾਹਲਾ ਤਜਰਬਾ ਤਾਂ ਆਪਾਂ ਨਹੀਂ ਕਹਿੰਦੇ, ਪਰ ਜਿੰਨਾ ਕੁ ਰੱਬ ਨੇ ਬਖਸ਼ਿਆ ਉਸ ਹਿਸਾਬ ਨਾਲ ਉਮੀਦ ਆ ਵੀ ਅਠਾਹਠ ਉਣਹੱਤਰ ਇੰਚ ਦੇ ਆਸ-ਪਾਸ ਇਹਦੀ ਹਾਈਟ ਜਾਣੀ ਚਾਹੀਦੀ, ਕਿਉਂਕਿ ਹੱਡ ਗੋਡਾ ਵੀ ਦੇਖ ਸਕਦੇ ਹੋ ਤੁਸੀਂ, ਕੰਨ ਵੀ ਦੇਖ ਸਕਦੇ ਆ, ਮੂੰਹ ਮਾਂ ਦੀ ਗਰਦਨ ਗੁਰਦਨ ਦੀ ਲੈਂਥ ਲੁੰਥ ਵੀ ਸੋਹਣੀ ਆ। ਆ ਵੀ ਵਛੇਰੀ ਦੀ ਆਪਾਂ ਡਿਟੇਲ ਦੇਤੀ। ਉਸ ਤੋਂ ਬਾਅਦ ਆ ਚੰਬੀ ਚੈੱਕ ਕਰੋ ਬੱਚੀ ਨੂਰੇ ਦੀ, ਸਾਲਕ ਦੀ ਹੋਈ ਆ, ਚੰਬਾਪਣ ਬਹੁਤ ਆ, ਚਾਰੇ ਲੱਤਾਂ ਚਿੱਟੀਆਂ, ਸਾਰੇ ਪਿੰਡੇ ਚੰਬਾਪਣ, ਕੰਨ ਕੰਡੀਸ਼ਨ ਚੰਗੀ ਆ, ਰੇਟ ਇਹਦਾ ਵੀ ਜਾਇਜ਼ ਆ। ਬਾਡੀ ਬੂਡੀ ਬਹੁਤ ਮਜ਼ਬੂਤ ਆ, ਹੱਡ ਪੈਰ ਦੀ ਬਹੁਤ ਖੁੱਲੀ ਆ। ਤੇ ਫਾਰਮ ਦੀ ਸਾਰਿਆਂ ਤੋਂ ਸਸਤੀ ਵਛੇਰੀ, ਕੁਆਲਿਟੀ ਵੀ ਪੂਰੀ ਟੌਪ ਦੀ ਆ, ਰੇਟ ਵੀ ਸਸਤਾ ਤੇ ਤਿੰਨ ਪੈਰ ਚਿੱਟੇ, ਮੱਥੇ ਪਟਾ। ਕੰਨ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਅੱਧੀ ਅੱਧੀ ਕੁੰਡੀ ਮੁੜਦੀ ਹੈ, ਛੋਟਾ ਕੰਨ ਆ, ਮੱਥੇ ਸਿੰਗਲ ਭੌਰੀ ਆ, ਚਾਰ ਪੰਜ ਮਹੀਨੇ ਉਮਰ ਆ, ਧੌਣ ਧੂਣ ਦਾ ਕੁੰਡ ਚੰਗਾ, ਪੂਰੀ ਕੁਆਲਿਟੀ ਚ ਆ ਬੱਚੀ। ਮੜਾ ਪਾਲੀ ਇਹਨੂੰ ਗੋਲੀ ਦੇਤੀ, ਡੀਵਾਰਮਿੰਗ ਕਰਤੀ ਇਹਦੀ। ਤੇ ਨਵਾਉਣ ਵਾਲੇ ਜਾਨਵਰ ਮੀਂਹ ਨੇ, ਇੱਕ ਤਾਂ ਮੀਂਹ ਨੇ ਬਹੁਤ ਮੰਨ ਲਓ ਕਹਿ ਦਈਏ ਇੱਕ ਹਿਸਾਬ ਦੇ ਸਤਾਈ ਹੋਏ ਆ। ਮੀਂਹ ਨਾਲ ਜਾਨਵਰਾਂ ਦਾ ਔਖਾ ਹੋ ਜਾਂਦਾ, ਬਾਹਰ ਬੰਨਣ ਕਰਨ ਦਾ ਹੋ ਜਾਂਦਾ। ਤੇ ਹੁਣ ਮੀਂਹ ਹਟਿਆ ਸੀ ਤਾਂ ਸੋਚਿਆ ਵੀ ਖੁੱਲੇ ਛੱਡ ਦਈਏ, ਹੁਣ ਖੁੱਲੇ ਭਜਾਏ ਸੀ। ਤੇ ਆਹ ਬੱਚੀ ਮਹੂਆ ਚੈੱਕ ਕਰੋ, ਕਾਂਟੇ ਦੀ ਪੋਤੀ ਹੈ ਦੋਸਤੋ, ਬਾਈ ਜਗਵੀਰ ਭੁੱਲਰ ਹੁਣਾਂ ਕੋਲ ਭੁੱਲਰੀ ਪਿੰਡ ਚੇਤਕ ਨਾਂ ਦਾ ਘੋੜਾ, ਉਹਦੀ ਬੱਚੀ ਹੈ, ਗਾਰੰਟੀ ਨਾਲ, ਚਾਹੇ ਉਹ ਬੰਦਿਆਂ ਤੋਂ ਕਨਫਰਮ ਕਰ ਲਓ। ਬਾਈ ਹੁਣੇ ਕਹਿੰਦੇ ਸਾਡੇ ਘੋੜੇ ਦਾ ਪਹਿਲਾ ਰਿਜ਼ਲਟ ਆ ਬੱਚੀ, ਸਿਰਫ ਮੱਥੇ ਬਲੇਜ ਆ, ਰੰਗ ਬਹੁਤ ਯੂਨੀਕ ਆ, ਮਹੂਆ ਰੰਗ ਆ ਜੀ।
ਤੇ ਇਹਦੀ ਉਮਰ ਵੀ ਬਾਰਾਂ ਤੇਰਾਂ ਕੁ ਮਹੀਨੇ ਹੋਈ ਆ। ਤੇ ਆਹ ਦੁੱਲੇ ਦਾ ਬੱਚਾ ਚੈੱਕ ਕਰ ਲਓ, ਸਾਢੇ ਚਾਰ ਮਹੀਨੇ, ਲੱਤ ਲੁੱਤ ਦੀ ਨਲੀ ਚੈੱਕ ਕਰੋ ਬੱਚੇ ਦੀ। ਦੁੱਲੇ ਦਾ ਮੱਝੂ ਕੇ ਲੈਣ ਦਾ ਜਿਹੜਾ ਚੈਂਪੀਅਨ ਘੋੜਾ ਦੁੱਲਾ ਹੋਇਆ, ਉਹਦਾ ਬੱਚਾ ਗਾਰੰਟੀ ਨਾਲ। ਮੱਥੇ ਸਾਰਾ ਫੌਲਾ ਨੀਲਾ ਹੋ ਜਾਣਾ ਬੱਚੇ ਨੇ ਸਾਰੇ, ਹੌਲੀ ਹੌਲੀ ਡੈਪਲ ਸਟੇਜ 'ਤੇ ਜਾਊ, ਡੈਪਲ ਤੋਂ ਬਾਅਦ ਚਿੱਟੇ ਪੰਚ ਨੂੰ ਜਾਊ। ਪਰ ਧੌਣ ਦੀ ਬਰੀਕੀ ਕੁਆਲਿਟੀ ਪੂਰੀ, ਕੰਨ ਵੀ ਕੁੰਡੀ ਵਾਲਾ ਲੱਗਿਆ ਹੋਇਆ। ਸਾਹਮਣੇ ਆਪਾਂ ਇੱਕ ਵਾਰ ਫਰੰਟ ਦਿਖਾ ਦੇ, ਦੇਖੋ ਕੰਨ ਕੰਡੀਸ਼ਨ, ਮੱਥੇ ਫੁੱਲ ਆ ਜੀ, ਕੰਨ ਕੁੰਨ ਪੂਰਾ ਚੰਗਾ, ਲੱਤ ਦੀ ਨਲੀ ਨੂਲੀ ਵੀ ਚੈੱਕ ਕਰ ਸਕਦੇ ਹਾਂ, ਧੌਣ ਦੀ ਬਰੀਕੀ ਚੈੱਕ ਕਰ ਸਕਦੇ ਹਾਂ। ਬਹੁਤ ਜ਼ਿਆਦਾ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਤੂਤ ਦੀ ਸਿਟੀ ਵਾਂਗੂ ਪਤਲੀ ਧੌਣ। ਹੁਣ ਤੁਸੀਂ ਆਹ ਜਾਨਵਰਾਂ ਦੀ ਧੌਣ ਦੇਖ ਲਓ ਤੇ ਇਹਦੀ ਧੌਣ ਦੇਖ ਲਓ, ਡਿਫਰੈਂਸ ਆਪ ਤੁਹਾਨੂੰ ਪਤਾ ਚੱਲ ਜੂ। ਜਿਹੜੀ ਕੁਆਲਿਟੀ ਉਹ ਤਾਂ ਤੁਹਾਨੂੰ ਦਿਸ ਹੀ ਜਾਣੀ ਆ। ਤੇ ਉਸ ਤੋਂ ਬਾਅਦ ਆ ਵਛੇਰੀ ਚੈੱਕ ਕਰੋ, ਕੁੰਡੀ ਵਾਲਾ ਕੰਨ ਆ, ਸਪੌਟਲੈਸ ਆ, ਚੌਦਾਂ ਪੰਦਰਾਂ ਚੌਦਾਂ ਕੁ ਮਹੀਨੇ ਉਮਰ ਹੋਈ, ਸਾਢੇ ਚੌਦਾਂ ਹੋਵੇ ਚੌਦਾਂ ਹੋਵੇ, ਕੱਲਾਂ ਵਾਲੇ ਚੇਤਕ ਦੀ ਗਾਰੰਟੀ ਨਾਲ ਨੁਕਰੀ ਮਾਂ ਦੀ, ਉਨਾਹਠ ਇੰਚ ਹਾਈਟ ਆ, ਪੁੱਠਾ ਪਾਠਾ ਵੀ ਪੂਰਾ ਡਬਲ ਆ, ਸੋਹਣਾ ਸਪੌਟਲੈਸ ਆ ਇਹ ਵੀ ਬੱਚੀ, ਕੰਨਾਂ 'ਚ ਵੀ ਦਾਗ ਹੈ ਨਹੀਂ ਬੱਚੀ ਦੇ। ਤੇ ਉਨਾਹਠ ਇੰਚ ਹੋਊਗਾ ਹਾਈਟ ਹੋਈ ਪਈ ਆ ਇਹਦੀ। ਤੁਰ ਹੱਥਾਂ ਪੈਰਾਂ ਦੀ ਐਨ ਪੂਰੀ ਨਖਰਾ ਨੁਖਰਾ ਤੁਰਦੀ ਸਾਰਾ ਤੁਸੀਂ ਆਪ ਦੇਖ ਸਕਦੇ ਹੋ। ਜਾਨਵਰ ਦਿਖਾ ਦਿੰਦੇ ਹੁਣ। ਆਹ ਬੱਚੀ ਬੇਲਾ ਚੈੱਕ ਕਰੋ, ਸੱਤ ਸਾਢੇ ਸੱਤ ਮਹੀਨਿਆਂ ਦੀ ਹੋਈ ਆ ਜੀ, ਦੋ ਪੈਰ ਮਗਰਲੇ, ਇੱਕ ਮੂਹਰਲਾ ਚਿੱਟਾ, ਮੱਥੇ ਪੂਰਾ ਸੋਹਣਾ ਪਟਾ ਤੇ ਕੰਨ ਦੀ ਕੁੰਡੀ ਚੈੱਕ ਕਰ ਸਕਦਾ। ਜੈ ਮੰਗਲ ਬੱਚੀ ਹੈ, ਦੋਨੇ ਅੱਖਾਂ ਬਿੱਲੀਆਂ, ਦਿਲਬਾਗ ਰਾਣੀ ਦੀ ਪੋਤੀ ਆ ਜੀ। ਅਹ ਮੈਂ ਤੇ ਪਿਓ ਦਾ ਨਾਂ ਫੇਰ ਭੁੱਲ ਗਿਆ, ਦਿਲਵੰਸ, ਦਿਲਵੰਸ ਦੀ ਬੱਚੀ ਹੈ ਬਾਈ ਉਹਦੇ ਕਰਨ ਵਾਲੇ ਜਿੰਦਰ ਬਰਾੜ ਹੁਣਾਂ ਕੋਲ ਇਹਦਾ ਪਿਓ ਆ ਜੀ। ਮਾਂ ਇਹਦੀ ਪੁਸ਼ਕਰ ਚੈਂਪੀਅਨ ਵਿਕਾਸ ਘੋੜੇ ਦੀ ਆ, ਦਾਦੀ ਇਹਦੀ ਗੋਲਡਨ ਸਟਾਰ ਦੀ ਆ, ਦਾਦੀ ਵੀ ਇਹਦੀ ਜਿੰਨਾ ਕੋਲ ਘੋੜਾ ਉਹਨਾਂ ਕੋਲ ਹੀ ਖੜੀ ਆ, ਤੇ ਦਾਦੀ ਵੀ ਜੈ ਮੰਗਲ ਅੱਖਾਂ ਦੀ ਆ। ਕਹਿਣ ਦਾ ਮਤਲਬ ਇਹ ਆਪਦੀ ਦਾਦੀ ਤੇ ਗਈ ਆ, ਤੇ ਪਿਓ ਦੇਖ ਲਓ ਦਾਦੀ ਨੇ ਕਿੰਨਾ ਸੋਹਣਾ ਪ੍ਰੋਡਿਊਸ ਕੀਤਾ, ਤਾਂ ਤੁਹਾਨੂੰ ਆਪ ਪਤਾ ਚੱਲ ਜੂ। ਤੁਸੀਂ ਦੇਖ ਕੇ ਆਵੇ ਇੱਕ ਵਾਰ ਘੋੜਾ, ਜੇ ਘੋੜਾ ਦੇਖ ਲਿਆ ਤੁਸੀਂ ਬੱਚੀ ਨਹੀਂ ਛੱਡਦੇ। ਕੁਆਲਿਟੀ ਤਾਂ ਬੱਚੀ ਵੀ ਪੂਰੀ ਸੋਹਣੀ ਆ, ਪਰ ਫੇਰ ਵੀ ਆਪਾਂ ਕਹਿਣ ਦਾ ਮਤਲਬ ਇੱਕ ਵਾਰ ਪਿਓ ਦੇਖਿਆ ਹੋਵੇ ਤਾਂ ਬੰਦਾ ਪੈਸੇ ਲਾਉਣੇ ਸੌਖੇ ਹੋ ਜਾਂਦੇ। ਤੇ ਆਹ ਦੋ ਵਛੇਰੇ ਜੀ, ਦੋਨੇ ਭਰਾ ਹੀ ਆਪਾਂ ਕਹਿ ਦਈਏ, ਦੋਨੇ ਦਿਲਬਾਗ ਦੇ ਪੋਤੇ। ਆਹ ਦਿਲਬਾਗ ਦਾ ਪੜਪੋਤਾ ਆ ਗਿਆ, ਦੇਵਰਾਜ ਦਾ ਪੋਤਾ ਆ ਗਿਆ, ਚੈਂਪੀਅਨ ਗੋਲਡਨ ਰੌਕ ਦਾ ਬੱਚਾ ਹੈ। ਕੰਨ ਦੇਖੋ ਕਿੰਨਾ ਚੰਗਾ ਲੱਗਿਆ ਹੋਇਆ, ਅੱਧੀ ਅੱਧੀ ਕੁੰਡੀ ਮੋੜ ਦਿੰਦਾ। ਕਿਉਂ ਬਣਦੀ ਹੈ ਗੱਲਬਾਤ ਮਿੱਤਰੋ, ਕੁੰਡੀ ਉੱਪਰ ਨਹੀਂ ਚੜ੍ਹਦੀ, ਕੁੰਡੀ ਨਾਲ ਕੁੰਡੀ ਓਵਰਲੈਪ ਨਹੀਂ ਹੁੰਦੀ, ਕੁੰਡੀ ਨਾਲ ਕੁੰਡੀ ਟੱਚ ਹੋ ਕੇ ਥੱਲੇ ਨੂੰ ਮੁੜਦੇ। ਮੱਥੇ ਫੁੱਲ, ਸਾਈਡ ਵਾਲੇ ਦੋ ਪੈਰ ਚਿੱਟੇ, ਪੁੱਠਾ ਪਾਠਾ ਪੂਰਾ ਸੋਹਣਾ ਬੱਚੇ ਦਾ, ਮੜੱਪਾਂ ਵਾਲੀ ਦੇਤੀ, ਡੀਵਾਰਮਿੰਗ ਕਰਤੀ। ਚੱਲ ਪੁੱਤ। ਤੇ ਆਹ ਅਨਮੋਲ ਰਤਨ ਦਾ, ਖੇੜੀ ਵਾਲੇ ਬਾਬੇ ਕੋਲ ਆ ਜਿਹੜਾ ਅਨਮੋਲ ਰਤਨ, ਉਸਦਾ ਜੀ ਅਨਮੋਲ ਰਤਨ ਦਾ ਬੱਚਾ। ਰਾਜੂ ਛੋਟਾ ਬਾਹਰ ਖੋਲ ਲਾ ਓਏ, ਬਾਹਰ ਲਾ ਦੀ ਨਾਲ ਦੀ ਨਾਲ। ਪੰਜ ਕਲੈਣ ਬੱਚਾ ਜੀ, ਮੱਥੇ ਫੁੱਲ, ਚਾਰ ਪੈਰ ਚਿੱਟੇ। ਦੇਖੋ ਧੌਣ ਧੂਣ ਦਾ ਕੁੰਡ ਇਹਦਾ ਵੀ ਕੁਮੈਤ ਰੰਗ ਦਾ, ਕੁਮੈਤ ਆ ਜਿਹੜਾ, ਦੋਨੇ ਉਮਰ ਬਰਾਬਰ ਅੱਠ ਅੱਠ ਨੌ ਨੌ ਮਹੀਨਿਆਂ ਦੇ ਹੋਏ ਆ ਬੱਚੇ। ਤੇ ਆਹ ਦੋ ਨੁਕਰੀਆਂ ਵਛੇਰੀਆਂ ਰਹਿ ਗਈਆਂ ਆਪਣੀ। ਜਿਹੜੀ ਆ ਵੱਡੀ ਵਛੇਰੀ ਹੈ ਜੀ, ਇਹ ਦੋ ਦੰਦ ਹੋਣ ਲੱਗ ਗਈ, ਉਨਾਹਠ ਇੰਚ ਹਾਈਟ ਆ। ਇਹ ਆਪਣੇ ਵਾਲੇ ਘੋੜੇ ਤੋਂ ਭਰਾ ਵੀ ਦਿੱਤੀ, ਪੰਦਰਾਂ ਵੀਹ ਦਿਨ ਹੋ ਗਏ ਮੇਟ ਹੋਏ ਨੂੰ, ਫੋਟੋ ਵੀਡੀਓ ਮਿਲ ਜੂ। ਸੈਕਾ ਸੁੱਕਾ ਹੈ ਨਹੀਂ, ਸਫਾਈ ਬਹੁਤ ਆ, ਮੰਨ ਲਓ ਕਹਿਣ ਦਾ ਮਤਲਬ ਫੁਲਕਾਰੀ ਹੈ ਨਹੀਂ।
ਤੇ ਇਹ ਬੱਚੀ ਘੱਲਾਂ ਵਾਲੇ ਚੇਤਕ ਵਾਲੀ ਆ ਗਈ ਜੀ। ਤੇ ਇਹ ਪ੍ਰਿੰਸ ਦੀ ਪੋਤੀ ਸੁਲਤਾਨ ਦੀ, ਗਿਆਰਾਂ ਬਾਰਾਂ ਮਹੀਨਿਆਂ ਦੀ, ਸਾਲ ਦੇ ਆਸ-ਪਾਸ ਮੰਨ ਲਓ। ਫੁਲਕਾਰੀ ਪਿੰਡੇ 'ਚ ਇਹਦੇ ਵੀ ਨਹੀਂ, ਇਹਦੇ ਕੰਨਾਂ 'ਚ ਸਪੋਟ ਹੈਗੇ ਮਿੱਤਰੋ, ਮਾੜਾ ਪੂਛ ਦੇ ਥੱਲੇ ਆ ਤੇ ਕੰਨਾਂ 'ਚ ਸਪੋਟ। ਨੁਕਰਿਆਂ ਵਿੱਚੋਂ ਸਾਰਿਆਂ ਤੋਂ ਸਸਤੀ ਆ ਮਗਰਲੀ ਬੱਚੀ ਹੈ। ਜਿੰਨੇ ਆਪਣੇ ਕੋਲ ਨੁਕਰੇ ਖੜੇ ਆ, ਇਹ ਸਾਰਿਆਂ ਤੋਂ ਸਸਤੀ, ਨੁਕਰਿਆਂ ਵਿੱਚੋਂ ਇਹ ਸਸਤੀ ਆ ਤੇ ਹੋਰ ਸਾਰੇ ਫਾਰਮ ਚੋਂ ਸਸਤੀ ਬੱਚੀ ਆਹ ਲਾਲ ਬੱਚੀ ਖੜੀ ਹੈ ਜੀ, ਜਿਹੜੀ ਛੋਟੀ ਖੜੀ ਹੈ ਸਾਰੇ ਵਿੱਚ। ਫਾਰਮ ਤੇ ਜਾਨਵਰ ਆਪਣੇ ਕੋਲ ਬਾਬੇ ਦੀ ਕਿਰਪਾ ਨਾਲ ਹੋਰ ਵੀ ਬਹੁਤ ਖੜੇ ਆ, ਘੋੜੀਆਂ ਖੜੀਆਂ, ਬੱਚੇ ਤਕਰੀਬਨ ਸਾਰੇ ਬਾਹਰ ਆ। ਤੇ ਆਹ ਮੱਥੇ ਪਟੇ ਦੀ ਬਸ਼ੇਰੀ ਚੈੱਕ ਕਰ ਸਕਦੇ ਆ ਤੁਸੀਂ। ਘੋੜੀ ਆ ਦੋਸਤੋ, ਸੌਰੀ, ਮਾਫੀ ਚਾਹਾਂਗੇ, ਗਲਤੀ ਨਾਲ ਬਸ਼ੇਰੀ ਨਿਕਲਿਆ। ਸਾਢੇ ਚਾਰ ਸਾਲ ਦੀ ਘੋੜੀ ਆ, ਹੀਟ ਕੱਢੀ ਖੜੀ ਆ। ਅੱਜ ਇਹਨੂੰ ਗੁਰਦਿੱਤ ਤੋਂ ਮਿਲਾਵਾਂਗੇ। ਤੇ ਜਾਨਵਰਾਂ ਨੀਲੀ ਬਸ਼ੇਰੀ, ਨੀਲੀ ਘੋੜੀ ਕਰੋ ਚੈੱਕ। ਇਹ ਨੁਕਰੇ ਤੋਂ ਮਿਲਾਤੀ ਆਪਣੇ ਤੋਂ। ਇਹ ਉਹਦੇ ਉੱਪਰ ਪੈਲਸ ਲਾਈਨ ਦੀ ਘੋੜੀ ਆ, ਸਾਰਾ ਕਨਫਰਮ ਲਾਈਨ ਦੀ ਹੈ, ਗਾਰੰਟੀ ਨਾਲ। ਸੁੰਬ ਸੁੰਬ ਕਰੋ ਚੈੱਕ, ਕਿੰਨਾ ਸੋਹਣਾ।